ਇਸ ਸਰਕਾਰ ਨੇ, ਮੁੱਖ ਮੰਤਰੀ ਨੇ ਏਡੇ ਏਡੇ ਫਲੈਕਸ ਵੀ ਲਵਾਏ ਸੀ ਵੀ ਅਸੀਂ ਬੇਅਦਬੀਆਂ ਦੇ ਦੋਸ਼ੀਆਂ ਨੂੰ ਇੱਕ ਮਹੀਨੇ ਵਿੱਚ ਫੜ ਕੇ ਸਲਾਖਾਂ ਪਿੱਛੇ ਦੇਵਾਂਗੇ।
ਸਰਕਾਰ ਦੀ ਕਾਰਗੁਜ਼ਾਰੀ ਨੂੰ ਇਸ ਦੌਰਾਨ, ਹੜ੍ਹਾਂ ਦੇ ਦੌਰਾਨ ਦੀ ਨੂੰ ਤੁਸੀਂ ਕਿਵੇਂ ਸਮਝਦੇ ਹੋ?
ਦੇਖੋ, ਹੜ੍ਹਾਂ ਦੀ ਜੋ ਸਰਕਾਰ ਦੀ ਕਾਰਗੁਜ਼ਾਰੀ ਉਹ ਜ਼ੀਰੋ ਆ। ਹੁਣ ਤੱਕ ਕੋਈ ਗਿਰਦਾਵਰੀ ਨਹੀਂ ਕਰਾਈ ਗਈ, ਕੋਈ ਇੱਥੇ ਤੱਕ ਪਤਾ ਲੱਗ ਰਿਹਾ ਕਿ ਸਰਕਾਰ ਕੋਲ ਕੋਈ ਪੈਸਾ ਹੀ ਨਹੀਂ ਹੈਗਾ। ਪਰ ਸਾਨੂੰ ਲੱਗ ਰਿਹਾ ਇਹਨਾਂ ਨੇ ਉਹ ਪੈਸਾ ਆਪਣੇ ਪੋਸਟਰਾਂ ਦੇ ਵਿੱਚ, ਆਪਣੇ ਬੈਨਰਾਂ ਦੇ ਵਿੱਚ ਕੇਜਰੀਵਾਲ ਨੂੰ ਪੰਜਾਬ ਦੇ ਵਿੱਚ ਹੀਰੋ ਬਣਾਉਣ ਵਾਸਤੇ ਲਾਤਿਆ, ਨਾ ਕਿ ਪੰਜਾਬ ਦੀ ਕਿਸੇ ਡਿਵੈਲਪਮੈਂਟ ਤੇ ਇਹਨਾਂ ਨੇ ਉਹ ਪੈਸਾ ਲਾਇਆ।
ਤੇ ਹਰ ਵਾਰ ਘੱਗਰ ਦਾ ਜਿਹੜਾ ਬਹੁਤ ਵੱਡਾ ਮੁੱਦਾ ਮਾਲਵੇ ਦੇ ਵਿੱਚ, ਹਰਿਆਣਾ ਤੇ ਪੰਜਾਬ ਦਾ ਜਿਹੜਾ ਘੱਗਰ ਦੇ ਆਲੇ ਦੁਆਲੇ ਵਾਲਾ ਇਲਾਕਾ, ਉਹ ਬਹੁਤ ਵੱਡੀ ਮਾਰ ਥੱਲੇ ਆ। ਅਕਾਲੀਆਂ ਦੀ ਸਰਕਾਰ ਸੀ, ਭਾਵੇਂ ਕਾਂਗਰਸ ਦੀ ਸਰਕਾਰ ਸੀ, ਭਾਵੇਂ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ, ਇਹ ਮਸਲਾ ਹੱਲ ਕਿਉਂ ਨਹੀਂ ਹੁੰਦਾ? ਇਸੇ ਤਰੀਕੇ ਦਾ ਮਾਹੌਲ ਦੇਖਣ ਨੂੰ ਮਿਲਦਾ ਜਦ ਵੀ ਪਾਣੀ ਚੜ੍ਹ ਕੇ ਆਉਂਦਾ।
ਪਰ 1 ਰੁਪਈਆ ਐਤਕੀ ਵੀ ਨਹੀਂ ਲੱਗਿਆ, ਨਾ ਪਹਿਲਾਂ ਲੱਗਿਆ। ਇਹ ਲੋਕ ਹਮੇਸ਼ਾ ਕਹਿੰਦੇ ਆ ਵੀ ਅਸੀਂ ਘੱਗਰ ਦੇ ਵੱਟ ਕੱਢ ਦਿਆਂਗੇ, ਇਸ ਦੇ ਵਲ ਕੱਢ ਦਿਆਂਗੇ, ਇੱਥੇ ਬੰਨ੍ਹ ਲਾ ਦਿਆਂਗੇ। ਕਰੋੜਾਂ ਰੁਪਈਏ ਲਾ ਕੇ ਇਸ ਨਾਲ ਬੰਨਾਂ ਨੂੰ ਮਜ਼ਬੂਤ ਕੀਤਾ ਜਾਵੇ, ਘੱਗਰ ਨੂੰ ਚੌੜਾ ਕੀਤਾ ਜਾਵੇ, ਤਾਂ ਲੋਕ ਹਰ ਸਾਲ ਇਹਨਾਂ ਹੜ੍ਹਾਂ ਤੋਂ ਬਚ ਸਕਦੇ ਨੇ।
ਤਰਨਤਾਰਨ ਜ਼ਿਮਨੀ ਚੋਣ ਥੋੜ੍ਹੇ ਸਮੇਂ ਤੱਕ ਹੋ ਸਕਦੀ ਹੈ। ਤੁਸੀਂ ਉਸ ਚੋਣ ਨੂੰ ਕਿਵੇਂ ਸਮਝਦੇ ਹੋ ਤੇ ਤੁਹਾਡੀ ਪਾਰਟੀ ਦਾ ਉਮੀਦਵਾਰ ਕੌਣ ਹੋਵੇ?
ਅਸੀਂ ਸੁਝਾਅ ਦਿੱਤਾ ਵੀ ਭਾਈ ਸੰਦੀਪ ਸਿੰਘ ਨੂੰ ਚੋਣ ਵਿੱਚ ਉਤਾਰਿਆ ਜਾਵੇ, ਭਾਈ ਸੰਦੀਪ ਸਿੰਘ ਨੂੰ ਤਰਨਤਾਰਨ ਜ਼ਮੀਨੀ ਚੋਣ 'ਚ ਲੜਾ ਕੇ ਜਿਤਾਇਆ ਜਾਵੇ।
ਤੁਸੀਂ ਹੁਣ ਅੱਗੇ ਦੀਆਂ ਤਿਆਰੀਆਂ ਕਿਵੇਂ ਨੇ, ਕਿਉਂਕਿ ਲਗਾਤਾਰ ਤੀਜੀ ਵਾਰ ਅੰਮ੍ਰਿਤਪਾਲ ਹੋਰਾਂ ਤੇ NSA ਲਗਾਇਆ ਗਿਆ, ਕਿਵੇਂ ਦੀਆਂ ਇਲੈਕਸ਼ਨ ਦੇ ਲਈ ਤੁਹਾਡੀ ਤਿਆਰੀ?
ਨਸ਼ੇ ਛੱਡ ਕੇ ਨੌਜਵਾਨ ਅੰਮ੍ਰਿਤਧਾਰੀ ਹੋ ਕੇ ਉਸ ਸਿੰਘ ਦੇ ਨਾਲ ਜੁੜ ਰਹੇ ਸੀ। 54 ਦਿਨ ਦੀ ਪਰੋਲ ਵੀ ਕੋਰਟ ਵੱਲੋਂ ਮਨਜ਼ੂਰ ਹੋ ਚੁੱਕੀ ਆ। 2027 ਦੇ ਵਿੱਚ ਲੋਕ ਭਾਈ ਸਾਹਿਬ ਨੂੰ ਮੁੱਖ ਮੰਤਰੀ ਬਣਾ ਕੇ ਉੱਥੋਂ ਲਿਆਣਗੇ। ਹਮੇਸ਼ਾ ਹੀ ਕੌਮ ਨਾਲ ਤੇ ਪੰਜਾਬ ਨਾਲ ਸਾਡੀ ਪਾਰਟੀ ਖੜੀ ਆ। ਭਾਈ ਅੰਮ੍ਰਿਤਪਾਲ ਹਮੇਸ਼ਾ ਕੌਮ ਨਾਲ ਖੜਿਆ, ਹਮੇਸ਼ਾ ਹੀ ਖੜਿਆ ਰਹੂ।
ਤੁਹਾਡੀ ਪਾਰਟੀ ਦਾ ਗੱਠਜੋੜ ਕਿਸ ਨਾਲ ਹੋ ਸਕਦਾ ਹੈ? ਕੀ BJP ਨਾਲ ਜਾਓਗੇ ਜਾਂ ਅਕਾਲੀ ਦਲ ਬਾਦਲ ਨਾਲ ਜਾਓਗੇ ਜਾਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨਾਲ ਜਾਓਗੇ?
ਟਾਵਰ ਮੋਰਚੇ ਤੇ ਪਹੁੰਚੇ ਹੋਏ ਆ। ਇਸ ਦੌਰਾਨ ਅਕਾਲੀ ਦਲ ਵਾਰਿਸ ਪੰਜਾਬ ਦੇ ਸੀਨੀਅਰ ਆਗੂ ਨੇ ਜਿਹੜੇ, ਉਹ ਵੀ ਸਾਡੇ ਨਾਲ ਮੌਜੂਦ ਨੇ, ਪਰਮਜੀਤ ਸਿੰਘ ਮਹਿਮੂਦਪੁਰ। ਮਹਿਮੂਦਪੁਰ ਸਾਹਿਬ, ਤੁਸੀਂ ਇੱਥੇ ਪਹੁੰਚੇ ਹੋ, ਲਗਾਤਾਰ ਗੁਰਜੀਤ ਸਿੰਘ ਹੋਰੀ ਟਾਵਰ ਤੇ ਚੜ੍ਹੇ ਹੋਏ ਨੇ ਤੇ ਮੰਗ ਕਰ ਰਹੇ ਨੇ ਕਾਨੂੰਨ ਦੀ, ਪਰ ਸਿਲੈਕਟ ਕਮੇਟੀ ਬਣਾ ਦਿੱਤੀ ਗਈ ਹੈ ਤੇ ਉਹ ਉਸ ਤੋਂ ਬਾਅਦ ਕੋਈ ਅਪਡੇਟ ਸਾਹਮਣੇ ਨਹੀਂ ਆਈ। ਤੁਸੀਂ ਇਸ ਸਾਰੇ ਮਾਮਲੇ ਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਭਾਈ ਸਾਹਿਬ ਭਾਈ ਗੁਰਜੀਤ ਸਿੰਘ ਜੀ 1 ਸਾਲ ਤੋਂ ਟਾਵਰ ਮੋਰਚੇ ਤੇ ਬੈਠੇ ਨੇ ਵੀ ਗੁਰੂ ਸਾਹਿਬ ਦੀਆਂ ਹੋਈਆਂ ਬੇਅਦਬੀਆਂ, ਉਹਨਾਂ ਦੇ ਦਿਲ ਵਿੱਚ ਗੁਰੂ ਸਾਹਿਬ ਬਾਰੇ ਬਹੁਤ ਬੜਾ ਦਰਦ ਆ ਵੀ ਹਰ ਰੋਜ਼ ਗੁਰੂ ਸਾਹਿਬ ਦੀ ਕਿਤੇ ਨਾ ਕਿਤੇ ਬੇਅਦਬੀ ਹੁੰਦੀ ਆ, ਵੀ ਉਸ ਨੂੰ ਠੱਲ ਪਾਈ ਜਾਵੇ, ਸਰਕਾਰ ਕੋਈ ਠੋਸ ਕਾਨੂੰਨ ਬਣਾਵੇ, ਇਹਨਾਂ ਲੋਕਾਂ ਨੂੰ ਕੋਈ ਠੋਸ ਸਜ਼ਾ ਦਿੱਤੀ ਜਾਵੇ। ਪਰ ਸਰਕਾਰ ਇੱਥੇ ਟਾਲ ਮਟੋਲ ਕਰ ਰਹੀ ਆ। ਕਿੰਨੀਆਂ ਕੈਬਨਿਟ ਮੀਟਿੰਗਾਂ ਹੋ ਚੁੱਕੀਆਂ, 6 ਮਹੀਨੇ ਦਾ ਸਰਕਾਰ ਨੇ ਟਾਈਮ ਵੀ ਲੈ ਲਿਆ, ਪਰ ਇੱਥੇ ਕੋਈ ਵੀ ਸਰਕਾਰ ਨੇ ਕਾਨੂੰਨ ਨਹੀਂ ਬਣਾਇਆ। ਕਿ ਸਰਕਾਰ ਗੁਰੂ ਸਾਹਿਬ ਜੀ ਦੇ ਉੱਤੇ ਹੀ ਆਪਣੀਆਂ ਰੋਟੀਆਂ ਸੇਕਣੀਆਂ ਚਾਹੁੰਦੀਆਂ, ਵੋਟਾਂ ਲੈਣੀਆਂ ਚਾਹੁੰਦੀਆਂ, ਪਰ ਉਹ ਗੁਰੂ ਸਾਹਿਬ ਨੂੰ ਬੇਅਦਬੀਆਂ ਹੋਈਆਂ ਜੋ ਉਹ ਇਨਸਾਫ ਨਹੀਂ ਕਦੇ ਦਿਵਾਉਣਾ ਚਾਹੁੰਦੀ ਹੈ ਸਰਕਾਰ ਜੀ।
ਅੱਛਾ, ਕਿਉਂਕਿ ਮੁੱਖ ਮੰਤਰੀ ਸਾਹਿਬ ਜਦ ਖੁਦ ਵਿਰੋਧੀ ਧਿਰ ਦੇ ਵਿੱਚ ਸੀਗੇ, ਉਦੋਂ ਉਹ ਕਹਿੰਦੇ ਸੀਗੇ ਕਿ ਜਦ ਸਾਡੀ ਸਰਕਾਰ ਆ ਜੂਗੀ ਤਾਂ ਜਿਹੜੇ ਬੇਅਦਬੀਆਂ ਦੇ ਦੋਸ਼ੀ ਨੇ ਉਹਨਾਂ ਨੂੰ ਵੀ ਜਿਹੜੀਆਂ ਸਖਤ ਸਜ਼ਾਵਾਂ ਦਿੱਤੀਆਂ ਜਾਣਗੀਆਂ, ਤੇ ਦੂਜੇ ਪਾਸੇ ਇਹ ਵੀ ਕਿਹਾ ਗਿਆ ਸੀ ਕਿ ਬੇਅਦਬੀਆਂ ਦੇ ਦੋਸ਼ੀਆਂ ਨੂੰ ਦੇ ਲਈ ਕਾਨੂੰਨ ਲਿਆਂਦਾ ਜਾਵੇਗਾ। ਤੁਹਾਨੂੰ ਕੀ ਲੱਗਦਾ ਅੜਿੱਕਾ ਕਿੱਥੇ ਆ? ਕਿਉਂਕਿ ਹੁਣ ਤਾਂ ਲਗਭਗ 1.5 ਸਾਲ ਸਰਕਾਰ ਦਾ ਰਹਿ ਗਿਆ ਤੇ ਉਸ ਦੇ ਬਾਵਜੂਦ ਵੀ 3.5 ਸਾਲਾਂ ਦੇ ਵਿੱਚ ਇਹ ਕਾਨੂੰਨ ਕਿਉਂ ਨਹੀਂ ਆ ਸਕਿਆ?
ਦੇਖੋ ਜੀ, ਉਸ ਟਾਈਮ ਤਾਂ ਇਸ ਸਰਕਾਰ ਨੇ, ਮੁੱਖ ਮੰਤਰੀ ਨੇ ਏਡੇ ਏਡੇ ਫਲੈਕਸ ਵੀ ਲਵਾਏ ਸੀ ਵੀ ਅਸੀਂ ਬੇਅਦਬੀਆਂ ਦੇ ਦੋਸ਼ੀਆਂ ਨੂੰ 1 ਮਹੀਨੇ ਵਿੱਚ ਫੜ ਕੇ ਸਲਾਖਾਂ ਪਿੱਛੇ ਦੇਵਾਂਗੇ। ਪਰ ਜਿੱਦਣ ਦੀ ਜਿਹੜੀ ਸਰਕਾਰ ਬਣ ਗਈ, ਜਿੱਦਣ ਦੇ ਪਾਵਰ ਦੇ ਵਿੱਚ ਆ ਗਏ, ਇਹ ਲੋਕ ਉਹਨਾਂ ਲੋਕਾਂ ਨਾਲ ਹੀ ਮਿਲ ਗਏ। ਇਹਨਾਂ ਨੂੰ ਗੁਰੂ ਸਾਹਿਬ ਦੀ ਕੋਈ ਇਹਨਾਂ ਨੇ ਪਰਵਾਹ ਨਹੀਂ ਕੀਤੀ। ਇਹਨਾਂ ਨੇ ਉਹਨਾਂ ਲੋਕਾਂ ਨਾਲ ਮਿਲ ਕੇ ਅੱਜ ਤੱਕ ਨਾ ਉਹਨਾਂ ਲੋਕਾਂ ਨੂੰ ਅੰਦਰ ਕਰਿਆ, ਨਾ ਗੁਰੂ ਸਾਹਿਬ ਦੀ ਬੇਅਦਬੀ ਦੇ ਕੋਈ ਕਾਨੂੰਨ ਬਣਾਇਆ ਇਹਨਾਂ ਨੇ ਜੀ।
ਅੱਛਾ, ਜਿਵੇਂ ਹੁਣ ਹੜ੍ਹ ਆ ਕੇ ਹਟੇ ਨੇ ਤਾਂ ਲਗਾਤਾਰ ਮੰਗ ਕੀਤੀ ਜਾਂਦੀ ਹੈ ਮੋਦੀ ਸਰਕਾਰ ਤੋਂ ਕਿ ਜ਼ਿਆਦਾ ਫੰਡ ਦੇਣਾ ਚਾਹੀਦਾ ਸੀ, ਜਾਂ ਜਿਹੜੇ ਮੁੱਖ ਮੰਤਰੀ ਸਾਹਿਬ ਨੇ ਉਹ ਵੀ ਐਲਾਨ ਕਰ ਰਹੇ ਨੇ, ਪਰ ਬਹੁਤ ਸਾਰੇ ਵਿਰੋਧੀ ਜਿਹੜੇ ਆਗੂ ਨੇ, ਤੁਹਾਡੇ ਵਰਗੀਆਂ ਪਾਰਟੀਆਂ ਨੇ ਜਿਹੜੇ, ਉਹ ਲਗਾਤਾਰ ਕਹਿ ਰਹੇ ਨੇ ਕਿ ਨਾ ਕਾਫੀ ਨੇ। ਤੇ ਸਰਕਾਰ ਦੀ ਕਾਰਗੁਜ਼ਾਰੀ ਨੂੰ ਇਸ ਦੌਰਾਨ, ਹੜ੍ਹਾਂ ਦੇ ਦੌਰਾਨ ਦੀ ਨੂੰ ਤੁਸੀਂ ਕਿਵੇਂ ਸਮਝਦੇ ਹੋ?
ਦੇਖੋ, ਹੜ੍ਹਾਂ ਦੀ ਜੋ ਸਰਕਾਰ ਦੀ ਕਾਰਗੁਜ਼ਾਰੀ ਉਹ ਜ਼ੀਰੋ ਆ। ਸਾਡੇ ਇਲਾਕੇ ਦੇਵੀਗੜ੍ਹ ਦੇ ਵਿੱਚ ਵੀ ਹੜ੍ਹ ਆਇਆ। ਮੇਰਾ ਪਿੰਡ ਮਹਿਮੂਦਪੁਰਾ, ਉੱਥੇ ਘੱਗਰ ਆ, ਘੱਗਰ ਦੇ ਪੁਲ ਦੇ ਉੱਤੇ ਹੀ ਸਾਰੀ ਪ੍ਰਸ਼ਾਸਨ ਆਇਆ, ਸਾਰੀ ਸਰਕਾਰ ਆਈ ਆ। ਇੰਨੀ ਫਸਲ ਖਤਮ ਹੋ ਗਈ ਕਿ ਅੱਜ ਤੱਕ ਜ਼ੀਰੋ ਰਿਕਵਰੀ ਆ। 1 ਰੁਪਈਆ ਵੀ ਜੇ ਸਰਕਾਰ ਦਾ ਕਿਸਾਨਾਂ ਮਜ਼ਦੂਰਾਂ ਨੂੰ ਦਿਆ ਹੋਵੇ, ਇੰਨੀ ਫਸਲ ਖਤਮ ਹੋ ਚੁੱਕੀ, ਪਰ ਕੋਈ ਸਰਕਾਰ ਨੇ ਹੁਣ ਤੱਕ ਕੋਈ ਗਿਰਦਾਵਰੀ ਨਹੀਂ ਕਰਾਈ ਗਈ। ਕੋਈ ਇੱਥੇ ਤੱਕ ਪਤਾ ਲੱਗ ਰਿਹਾ ਕਿ ਸਰਕਾਰ ਕੋਲ ਕੋਈ ਪੈਸਾ ਹੀ ਨਹੀਂ ਹੈਗਾ, ਜੋ ਕਿ ਪਹਿਲਾਂ ਦੱਸਿਆ ਜਾ ਰਿਹਾ ਕਿ ਸੈਂਟਰ ਵੱਲੋਂ 12,000 ਕਰੋੜ ਰੁਪਈਆ ਇਸ ਸਰਕਾਰ ਨੂੰ ਦਿੱਤਾ, ਉਹ ਇਸ ਦਾ ਉਹ ਮੰਗ ਰਹੇ ਨੇ ਵੀ ਸਾਨੂੰ ਦੱਸਿਆ ਜਾਵੇ ਇਹ ਪੈਸਾ ਕਿੱਥਾ ਲਾਇਆ ਗਿਆ, ਪਰ ਇਹ ਕੋਈ ਉਹਨਾਂ ਨੂੰ ਕਿਸੇ ਪ੍ਰਕਾਰ ਦਾ ਕੋਈ ਨਹੀਂ ਦੱਸ ਰਹੇ ਵੀ ਉਹ ਪੈਸਾ ਸੀ ਕਿੱਥੇ ਵਰਤਿਆ ਗਿਆ। ਪਰ ਸਾਨੂੰ ਲੱਗ ਰਿਹਾ ਇਹਨਾਂ ਨੇ ਉਹ ਪੈਸਾ ਆਪਣੇ ਪੋਸਟਰਾਂ ਦੇ ਵਿੱਚ, ਆਪਣੇ ਬੈਨਰਾਂ ਦੇ ਵਿੱਚ ਕੇਜਰੀਵਾਲ ਨੂੰ ਪੰਜਾਬ ਦੇ ਵਿੱਚ ਹੀਰੋ ਬਣਾਉਣ ਵਾਸਤੇ ਲਾਤਿਆ, ਨਾ ਕਿ ਪੰਜਾਬ ਦੀ ਕਿਸੇ ਡਿਵੈਲਪਮੈਂਟ ਤੇ ਉਹਨਾਂ ਨੇ ਉਹ ਪੈਸਾ ਲਾਇਆ।
ਅੱਛਾ, ਬਹੁਤ ਸਾਰੀਆਂ ਸਰਕਾਰਾਂ ਆਲੀਆਂ, ਅਕਾਲੀਆਂ ਦੀ ਸਰਕਾਰ ਵੀ ਲੈ ਲਈ, ਕਾਂਗਰਸ ਦੀ ਵੀ ਰਹਿ ਲਈ, ਤੇ ਹਰ ਵਾਰ ਘੱਗਰ ਦਾ ਜਿਹੜਾ ਬਹੁਤ ਵੱਡਾ ਮੁੱਦਾ, ਖਾਸ ਤੌਰ ਤੇ ਮਾਲਵੇ ਇਲਾਕੇ ਦੇ ਨਾਲ ਜੇਕਰ ਅਸੀਂ ਗੱਲ ਕੀਤੀ ਜਾਵੇ ਤਾਂ ਮਾਲਵੇ ਦੇ ਵਿੱਚ ਹਰਿਆਣਾ ਤੇ ਪੰਜਾਬ ਦਾ ਜਿਹੜਾ ਘੱਗਰ ਦੇ ਆਲੇ ਦੁਆਲੇ ਵਾਲਾ ਇਲਾਕਾ, ਉਹ ਬਹੁਤ ਵੱਡੀ ਮਾਰ ਥੱਲੇ ਆ। ਪਰ ਹਰ ਵਾਰ ਕਿਹਾ ਜਾਂਦਾ, ਉਹ ਭਾਵੇਂ ਅਕਾਲੀਆਂ ਦੀ ਸਰਕਾਰ ਸੀ, ਭਾਵੇਂ ਕਾਂਗਰਸ ਦੀ ਸਰਕਾਰ ਸੀ, ਭਾਵੇਂ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਮਸਲਾ ਹੱਲ ਕਿਉਂ ਨਹੀਂ ਹੁੰਦਾ? ਕਿਉਂਕਿ ਲਗਾਤਾਰ ਪਾਣੀ ਵੀ ਆਉਂਦਾ ਹੈ, ਫਸਲਾਂ ਦਾ ਨੁਕਸਾਨ ਵੀ ਹੋ ਜਾਂਦਾ ਤੇ ਹਰ ਵਾਰ ਇਸੇ ਤਰੀਕੇ ਦਾ ਮਾਹੌਲ ਦੇਖਣ ਨੂੰ ਮਿਲਦਾ ਜਦ ਵੀ ਪਾਣੀ ਚੜ੍ਹ ਕੇ ਆਉਂਦਾ।
ਦੇਖੋ ਜੀ, ਇਹ ਹਰ ਇੱਕ ਸਰਕਾਰ ਆਈ ਆ, ਹਰ ਇੱਕ ਸਰਕਾਰ ਨੇ ਇੱਥੇ ਰੋਟੀਆਂ ਸੇਕੀਆਂ, ਲੋਕਾਂ ਦੇ ਵੋਟਾਂ ਲੈ ਕੇ ਆਪਣੇ ਘਰ ਭਰ ਲਏ। ਐਤਕੀ ਵੀ 278 ਕਰੋੜ ਰੁਪਈਆ ਸੈਕਸ਼ਨ ਹੋਇਆ ਪੰਜਾਬ ਦੇ ਜੋ ਖਾਲੇ ਨੇ, ਪੰਜਾਬ ਦੀਆਂ ਜੋ ਨਦੀਆਂ ਨੇ, ਜੋ ਡਰੇਨਾਂ ਨੇ, ਉਹਨਾਂ ਦੀ ਸਫਾਈਆਂ ਵਾਸਤੇ, ਉਹਨਾਂ ਦੇ ਬੰਨ ਬੰਨਣ ਵਾਸਤੇ, ਪਰ 1 ਰੁਪਈਆ ਐਤਕੀ ਵੀ ਨਹੀਂ ਲੱਗਿਆ, ਨਾ ਪਹਿਲਾਂ ਲੱਗਿਆ। ਇਹ ਲੋਕ ਹਮੇਸ਼ਾ ਕਹਿੰਦੇ ਆ ਵੀ ਅਸੀਂ ਘੱਗਰ ਦੇ ਵੱਟ ਕੱਢ ਦਿਆਂਗੇ, ਇਸ ਦੇ ਵਲ ਕੱਢ ਦਿਆਂਗੇ, ਇੱਥੇ ਬੰਨ ਲਾ ਦਿਆਂਗੇ, ਪਰ ਇਹ ਇੰਨਾ ਕਦੇ ਵੀ ਇਹਨਾਂ ਨੇ ਸਾਰ ਨਹੀਂ ਲਈ ਵੀ ਅਸੀਂ ਇਹਨਾਂ ਲੋਕਾਂ ਦੀ ਕੋਈ ਬਾਂਹ ਫੜੀਏ। ਕਿ ਹਰ ਸਾਲ ਇੰਨਾ ਕਿਸਾਨਾਂ ਦਾ ਨੁਕਸਾਨ ਹੁੰਦਾ, ਜਿਹੜਾ ਉਹ ਮੁਆਵਜ਼ਾ ਮਿਲਦਾ, ਜੇ ਉਹ ਇੱਕ ਵਾਰੀ ਇਹ ਕਰੋੜਾਂ ਰੁਪਏ ਲਾ ਕੇ ਇਸ ਨਾਲ ਬੰਨਾਂ ਨੂੰ ਮਜ਼ਬੂਤ ਕੀਤਾ ਜਾਵੇ, ਘੱਗਰ ਨੂੰ ਚੌੜਾ ਕੀਤਾ ਜਾਵੇ, ਤਾਂ ਲੋਕ ਹਰ ਸਾਲ ਇਹਨਾਂ ਹੜ੍ਹਾਂ ਤੋਂ ਬਚ ਸਕਦੇ ਨੇ। ਪਰ ਸਰਕਾਰ ਦੀ ਨੀਤੀ ਨਹੀਂ ਕਿ ਉਹਨਾਂ ਨੂੰ ਵੋਟਾਂ ਕਿਸ ਮੁੱਦੇ ਤੇ ਮਿਲਣਗੀਆਂ।
ਅੱਛਾ, ਤੁਸੀਂ ਇਲੈਕਸ਼ਨ ਦੀ ਗੱਲ ਕੀਤੀ ਤਾਂ ਤਰਨਤਾਰਨ ਜ਼ਿਮਨੀ ਚੋਣ ਥੋੜੇ ਸਮੇਂ ਤੱਕ ਹੋ ਸਕਦੀ ਹੈ। ਤਾਂ ਪਹਿਲਾਂ ਤੁਹਾਡੀ ਪਾਰਟੀ ਵੱਲੋਂ ਇਹ ਕਿਆਸ ਰਾਈਆਂ ਸੀ ਕਿ ਬੀਬੀ ਪਰਮਜੀਤ ਕੌਰ ਖਾਲੜਾ ਜੀ ਚੋਣ ਮੈਦਾਨ ਦੇ ਵਿੱਚ ਹੋਣਗੇ, ਪਰ ਹੁਣ ਤੱਕ ਲਗਭਗ ਕਲੀਅਰ ਹੈ ਕਿ ਉਹ ਇਲੈਕਸ਼ਨ ਨਹੀਂ ਲੜ ਰਹੇ, ਤੇ ਪਿਛਲੇ ਦਿਨਾਂ ਦੇ ਵਿੱਚ ਸੰਦੀਪ ਸੰਨੀ ਹੋਰਾਂ ਦਾ ਜ਼ਿਕਰ ਆ ਰਿਹਾ ਕਿ ਉਹ ਲੜ ਸਕਦੇ ਨੇ, ਤੇ ਉਧਰ ਅੰਮ੍ਰਿਤ ਕੌਰ ਮਲੋਆ ਨੇ, ਜਿਹੜੇ ਸਰਬਜੀਤ ਸਿੰਘ ਖਾਲਸਾ ਦੇ ਭੈਣ ਨੇ, ਉਹਨਾਂ ਨੇ ਵੀ ਆਜ਼ਾਦ ਉਮੀਦਵਾਰ ਦੇ ਚੋਣ ਤੇ ਚੋਣ ਲੜਨ ਦਾ ਐਲਾਨ ਕਰ ਚੁੱਕੇ ਨੇ। ਤਾਂ ਤੁਸੀਂ ਉਸ ਚੋਣ ਨੂੰ ਕਿਵੇਂ ਸਮਝਦੇ ਹੋ ਤੇ ਤੁਹਾਡੀ ਪਾਰਟੀ ਦਾ ਉਮੀਦਵਾਰ ਕੌਣ ਹੋਏਗਾ?
ਦੇਖੋ ਜੀ, ਜੋ ਤਰਨਤਾਰਨ ਦੀ ਜ਼ਮੀਨੀ ਚੋਣ ਸਾਡੀ ਪਾਰਟੀ ਦੀ ਪਟਿਆਲੇ ਜ਼ਿਲ੍ਹੇ ਦੀ ਸਾਡੀ ਮੀਟਿੰਗ ਹੋਈ ਸੀ, ਉੱਥੇ ਵੀ ਮੈਂ ਸੁਝਾਅ ਦਿੱਤਾ ਸੀ ਵੀ ਬੀਬੀ ਪਰਮਜੀਤ ਕੌਰ ਖਾਲੜਾ ਨੂੰ ਉਮੀਦਵਾਰ ਹੋਣਾ ਚਾਹੀਦਾ, ਬਣਾਉਣਾ ਚਾਹੀਦਾ ਪਾਰਟੀ ਨੂੰ। ਪਰ ਉੱਥੇ ਪਤਾ ਲੱਗਿਆ ਵੀ ਬੀਬੀ ਜੀ ਨਹੀਂ ਚੋਣ ਲੜਨਾ ਚਾਹੁੰਦੇ। ਫਿਰ ਉਸ ਤੋਂ ਬਾਅਦ ਅਸੀਂ ਸੁਝਾਅ ਦਿੱਤਾ ਵੀ ਭਾਈ ਸੰਦੀਪ ਸਿੰਘ ਨੂੰ ਚੋਣ ਵਿੱਚ ਉਤਾਰਿਆ ਜਾਵੇ ਉੱਥੇ, ਜਿਸ ਨੇ ਸੂਰੀ ਵਰਗੇ ਗੰਦੇ ਬੰਦੇ ਨੂੰ ਸੋਧਾ ਲਾਇਆ ਤੇ ਹੁਣ ਸੂਬਾ ਸਰਹੰਦ ਨੂੰ ਸੋਧਾ ਲਾਇਆ ਵੀ ਕੌਮ ਵਾਸਤੇ ਭਾਈ ਸੰਦੀਪ ਸਿੰਘ ਨੂੰ ਤਰਨਤਾਰਨ ਜ਼ਮੀਨੀ ਚੋਣ ਤੇ ਲੜਾ ਕੇ ਜਿਤਾਇਆ ਜਾਵੇ। ਤੇ ਉੱਥੇ ਸਾਨੂੰ ਇਹ ਵੀ ਪਤਾ ਲੱਗ ਰਿਹਾ ਵੀ ਹਮ ਖਿਆਲੀ ਪਾਰਟੀਆਂ ਵੀ ਭਾਈ ਸੰਦੀਪ ਸਿੰਘ ਦਾ ਸਾਥ ਦੇਣਗੀਆਂ ਤੇ ਅਕਾਲੀ ਦਲ ਵਾਰਸ ਪੰਜਾਬ ਭਾਈ ਸੰਦੀਪ ਸਿੰਘ ਨੂੰ ਉੱਥੇ ਜਿਤਾ ਕੇ ਕੌਮ ਦੀ ਨੂੰ ਇਹ ਇੱਕ ਵਧੀਆ ਨੌਜਵਾਨ ਦੇਵੇਗਾ ਜੀ।
ਅੱਛਾ, ਤੁਸੀਂ ਹੁਣ ਅੱਗੇ ਦੀਆਂ ਤਿਆਰੀਆਂ ਕਿਵੇਂ ਨੇ, ਕਿਉਂਕਿ ਲਗਾਤਾਰ ਤੀਜੀ ਵਾਰ ਅੰਮ੍ਰਿਤਪਾਲ ਹੋਰਾਂ ਤੇ NSA ਲਗਾਇਆ ਗਿਆ ਤੇ ਉਹਨਾਂ ਬਾਰੇ ਕੀ ਅਪਡੇਟ ਹੈ ਕਿ ਕਦੋਂ ਉਹ ਬਾਹਰ ਆ ਸਕਦੇ ਨੇ? ਤੁਹਾਡੀ ਪਾਰਟੀ ਦੇ ਅੰਦਰੂਨੀ ਮੀਟਿੰਗਸ ਵੀ ਹੁੰਦੀਆਂ ਹੋਣਗੀਆਂ, ਉਹਨਾਂ ਦੇ ਲਈ ਅੱਗੇ ਦੀ ਵਿਉਂਤਬੰਦੀ ਕਿਵੇਂ ਹੈ, ਕੀ ਕਾਨੂੰਨੀ ਪ੍ਰਕਿਰਿਆ ਚੱਲ ਰਹੀ ਹੈ ਤੇ ਕਿਵੇਂ ਦੀਆਂ ਇਲੈਕਸ਼ਨ ਦੇ ਲਈ ਤੁਹਾਡੀ ਤਿਆਰੀ ਹੈ?
ਜੋ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ 3 ਸਾਲ ਹੋ ਗਏ NSA ਝੂਠੇ ਲਾ ਕੇ, ਕਿ ਉਹ ਕੌਮ ਨੂੰ ਜਗਾ ਰਿਹਾ ਸੀ, ਉਹ ਨੌਜਵਾਨਾਂ ਨੂੰ ਜਗਾ ਰਿਹਾ ਸੀ, ਨਸ਼ੇ ਛੱਡ ਕੇ ਨੌਜਵਾਨ ਅੰਮ੍ਰਿਤਧਾਰੀ ਹੋ ਕੇ ਉਸ ਸਿੰਘ ਦੇ ਨਾਲ ਜੁੜ ਰਹੇ ਸੀ। ਪਰ ਸਰਕਾਰਾਂ ਨੂੰ ਇਹ ਬਰਦਾਸ਼ਤ ਨਹੀਂ ਹੋਇਆ, ਹੋਰ ਪਾਰਟੀਆਂ ਨੂੰ ਇਹ ਬਰਦਾਸ਼ਤ ਨਹੀਂ ਹੋਇਆ। ਉਹਨਾਂ ਨੇ ਕਿਹਾ ਇਸ ਨੂੰ ਇੱਡੀ ਦੂਰ ਜੇਲ੍ਹ ਵਿੱਚ ਭੇਜਿਆ ਜਾਵੇ ਵੀ ਆਪਣਾ ਤਾਂ ਸੁਫੜਾ ਸਾਫ਼ ਹੋ ਜਾਊਗਾ। ਸਾਡੀ ਪਾਰਟੀ ਦੇ ਵਿੱਚ ਬਾਪੂ ਜੀ ਕੱਲ੍ਹ ਲੰਗ ਟੂਰਨਾਮੈਂਟ ਤੇ ਆਏ ਸੀ, ਉੱਥੇ ਬਾਪੂ ਜੀ ਨਾਲ ਅਸੀਂ ਗੱਲ ਕੀਤੀ ਸੀ ਵੀ ਭਾਈ ਸਾਹਿਬ ਦੀ ਕਦੋਂ ਰਿਹਾਈ ਹੋਊਗੀ ਉੱਥੋਂ। 54 ਦਿਨ ਦੀ ਪਰੋਲ ਵੀ ਕੋਰਟ ਵੱਲੋਂ ਮਨਜ਼ੂਰ ਹੋ ਚੁੱਕੀ ਆ, ਪਰ ਇਹ ਗੰਦੀਆਂ ਸਰਕਾਰਾਂ ਭਾਈ ਸਾਹਿਬ ਤੋਂ ਡਰਦੀਆਂ ਹੋਈਆਂ, ਭਾਈ ਸਾਹਿਬ ਦੀ ਬਹੀਰ ਤੋਂ ਡਰਦੀਆਂ ਹੋਈਆਂ ਉਹਨਾਂ ਨੂੰ ਛੁੱਟੀ ਨਹੀਂ ਦੇ ਰਹੀਆਂ। ਤਾਂ ਜੋ ਕਿ 2027 ਦੇ ਵਿੱਚ ਲੋਕ ਭਾਈ ਸਾਹਿਬ ਨੂੰ ਮੁੱਖ ਮੰਤਰੀ ਬਣਾ ਕੇ ਉੱਥੋਂ ਲਿਆਣਗੇ ਜੀ।
ਅੱਛਾ, ਅੰਮ੍ਰਿਤਪਾਲ ਸਿੰਘ ਹੋਰੀ ਜਦੋਂ ਬਾਹਰ ਸੀ ਤਾਂ ਉਹ ਤਾਂ ਨਿਰੋਲ ਸਿੱਖ ਰਾਜ ਦੀ ਗੱਲ ਕਰਦੇ ਸੀ, ਪਰ ਬਾਅਦ ਦੇ ਵਿੱਚ ਜਦੋਂ ਤੁਹਾਡੀ ਪਾਰਟੀ ਦੀਆਂ ਐਕਟੀਵਿਟੀਜ਼ ਨੇ ਤਾਂ ਉਹਨਾਂ ਦੇ ਵਿੱਚ ਤੁਸੀਂ ਸਿਰਫ ਪੰਜਾਬ ਦੇ ਵਿੱਚ ਸਰਕਾਰ ਬਣਾਉਣ ਤੱਕ ਸੀਮਿਤ ਰਹਿ ਗਏ। ਤੁਹਾਡੇ ਵਿਰੋਧੀ ਕਹਿੰਦੇ ਨੇ ਕਿ ਇਹ ਤਾਂ ਆਪਣੀ ਗੱਲ ਤੋਂ ਹੀ ਮੁੱਕਰ ਗਏ।
ਨਹੀਂ ਜੀ, ਕੋਈ ਗੱਲ ਤੋਂ ਨਹੀਂ ਮੁੱਕਰਿਆ। ਹਮੇਸ਼ਾ ਹੀ ਕੌਮ ਨਾਲ ਤੇ ਪੰਜਾਬ ਨਾਲ ਸਾਡੀ ਪਾਰਟੀ ਖੜੀ ਆ, ਹਮੇਸ਼ਾ ਖੜੀ ਰਹੂਗੀ। ਕੋਈ ਦਿੱਲੀ ਵਾਲਿਆਂ ਦੇ ਥੱਲੇ ਸਾਡੀ ਪਾਰਟੀ ਝੁਕਣੇ ਵਾਲੀ ਨਹੀਂ। ਇੱਕੋ ਇੱਕ ਪਾਰਟੀ ਹੈ ਵਾਰਸ ਪੰਜਾਬ ਦੀ, ਜੋ ਪੰਜਾਬ ਦੇ ਮੁੱਦਿਆਂ ਨੂੰ, ਪੰਜਾਬ ਦੇ ਪਾਣੀਆਂ ਦੇ, ਪੰਜਾਬ ਦੇ ਹਰ ਮੁੱਦੇ ਤੇ ਜੋ ਗੱਲ ਕਰ ਸਕਦੀ ਆ। ਬਾਕੀ ਪਾਰਟੀਆਂ ਸਾਰੀਆਂ ਦਿੱਲੀਆਂ ਨਾਲ ਰਲੀ ਹੋਈਆਂ, ਉਹ ਕਦੇ ਵੀ ਪੰਜਾਬ ਦੇ ਮੁੱਦੇ ਨਹੀਂ ਚੁੱਕ ਸਕਦੀਆਂ। ਭਾਈ ਅੰਮ੍ਰਿਤਪਾਲ ਹਮੇਸ਼ਾ ਕੌਮ ਨਾਲ ਖੜਿਆ, ਹਮੇਸ਼ਾ ਹੀ ਖੜਿਆ ਰਹੂਗਾ ਜੀ।
ਅੱਛਾ, ਇਲੈਕਸ਼ਨ ਆਉਣ ਵਾਲੀਆਂ ਨੇ 2027 ਦੀਆਂ, ਤੁਸੀਂ ਵੀ ਜ਼ਿਕਰ ਕੀਤਾ, ਤਾਂ ਤੁਹਾਡੀ ਪਾਰਟੀ ਦਾ ਗੱਠਜੋੜ ਕਿਸ ਨਾਲ ਹੋ ਸਕਦਾ ਹੈ? ਕੀ BJP ਨਾਲ ਜਾਓਗੇ ਜਾਂ ਅਕਾਲੀ ਦਲ ਬਾਦਲ ਨਾਲ ਜਾਓਗੇ ਜਾਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨਾਲ ਜਾਓਗੇ? ਕਿਹੜੀ ਪਾਰਟੀ ਦੇ ਨਾਲ ਤੁਹਾਡਾ ਗੱਠਜੋੜ ਹੋ ਸਕਦਾ?
ਦੇਖੋ ਜੀ, ਮੈਂ ਤਾਂ ਆਪਣੀ ਪਾਰਟੀ ਨੂੰ ਜੋ ਮੈਂ ਇੱਕ ਆਪਣਾ ਵਰਕਰ ਨਾ ਹੋਣ ਦੇ ਨਾਤੇ ਜੋ ਸੁਝਾਅ ਦਿੱਤਾ ਵੀ ਆਪਾਂ ਨੂੰ ਕਿਸੇ ਨਾਲ ਕੋਈ ਗਠਬੰਧਨ ਨਹੀਂ ਕਰਨਾ ਚਾਹੀਦਾ, ਕਿ ਪੰਜਾਬ ਦੇ ਲੋਕ ਇਹਨਾਂ ਲੋਕਾਂ ਨੂੰ ਨਕਾਰ ਚੁੱਕੇ ਆ ਕਿ ਇਹ ਸਾਰੇ ਚਲੇ ਹੋਏ ਕਾਰਤੂਸਾਂ, ਇਹਨਾਂ ਨੂੰ ਲੋਕ ਨਹੀਂ ਮੰਨਦੇ, ਇਹਨਾਂ ਨੂੰ ਆਪਣਾ ਹੁਣ ਉਹਨਾਂ ਨੇ ਲੀਡਰ ਨਹੀਂ ਮੰਨਣਾ। ਭਾਈ ਅੰਮ੍ਰਿਤਪਾਲ ਨੂੰ ਪੰਜਾਬ ਦੇ ਨੌਜਵਾਨੀ, ਪੰਜਾਬ ਦੀ ਕਿਸਾਨੀ, ਹਰ ਇੱਕ ਬੰਦਾ ਉਹਨੂੰ ਆਪਣਾ ਲੀਡਰ ਮੰਨ ਚੁੱਕਿਆ, ਮੰਨਣ ਜਾ ਰਿਹਾ। ਵੀ ਮੈਂ ਇਹੀ ਸੁਝਾਅ ਦਿੱਤਾ ਵੀ ਆਪਾਂ ਨੂੰ ਕਿਸੇ ਨਾਲ ਕੋਈ ਅਲਾਇੰਸ ਨਹੀਂ ਕਰਨਾ ਚਾਹੀਦਾ, ਸਿੱਧੀ ਪਾਰਟੀ ਅਕਾਲੀ ਦਲ ਵਾਰਸ ਪੰਜਾਬ ਮੈਦਾਨ ਵਿੱਚ ਆਵੇ ਤੇ ਹਰ ਮੈਦਾਨ ਫਤਿਹ ਹੋਵੇਗੀ ਜੀ।
ਜੀ, ਬਹੁਤ ਬਹੁਤ ਸ਼ੁਕਰੀਆ, ਤੁਸੀਂ ਸਮਾਂ ਦਿੱਤਾ ਜੀ।
ਧੰਨਵਾਦ।
ਇਹ ਸਨ ਸਾਡੇ ਨਾਲ ਪਰਮਜੀਤ ਸਿੰਘ ਮਹਿਮੂਦਪੁਰ, ਜਿਨ੍ਹਾਂ ਨੇ ਅਕਾਲੀ ਦਲ ਵਾਰਿਸ ਦੇ ਤੌਰ ਤੇ ਆਪਣੇ ਵਿਚਾਰ ਰੱਖੇ ਨੇ। ਤੁਹਾਨੂੰ ਉਹਨਾਂ ਦੇ ਵਿਚਾਰ ਕਿਸ ਤਰ੍ਹਾਂ ਲੱਗੇ ਨੇ, ਕਮੈਂਟ ਕਰਕੇ ਜ਼ਰੂਰ ਦੱਸਣਾ। ਅਗਲੀ ਵਾਰ ਕਿਸੇ ਹੋਰ ਸ਼ਖਸੀਅਤ ਨਾਲ ਮੁਲਾਕਾਤ ਲੈ ਕੇ ਹਾਜ਼ਰ ਹੋਵਾਂਗੇ, ਉਦੋਂ ਤੱਕ ਦਿਓ ਆਗਿਆ, ਰੱਬ ਰਾਖਾ।